ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਹੈ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਕਮਾਲ ਹੋਈ ਪਈ ਆ 36 ਕਰੋੜ ਕੋਈ ਪ੍ਰਵਾਹ ਨਹੀਂ ਹੈਗੀ ਤਲਾਕਾਰ ਹੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਸਟੇਜ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਟੇਜ ਆਰਟਿਸਟ ਤੁਸੀਂ ਹੋਵੋਗੇ ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਸ ਸਟੇਜ ਦਾਸ ਰਹੇ ਨੇ ਸਟੇਜ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾਉ ਥਿਸ ਇਜ਼ ਥਿਸ ਇਜ਼ ਰੈਡਿਕਲਸ ਜੇ ਆਡਰ ਕਰੋ ਜੀ ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਨਹੀਂ ਸਰ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਇਹ ਚਲੋ ਛੱਡੋ ਇੱਕ ਮਿੰਟ ਤੁਸੀਂ ਆਰਟਿਸਟ ਹੋ ਨਹੀਂ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਸਾਹਿਬ ਤੁਸੀਂ ਮੇਰੇ ਸਾਹਮਣੇ ਬੈਠੇ ਇੱਕ ਮਿੰਟ ਬੈਠੋ ਮੁੰਡੇ ਜੀ ਸਪੀਕਰ ਸਾਹਿਬ ਸਪੀਕਰ ਸਾਹਿਬ ਕੇ ਰੈਸ ਕਰੋ ਸਪੀਕਰ ਸਾਹਿਬ ਕੇ ਰੈਸ ਕਰੋ ਇਮੀਡੀਟਲੀ ਇਮੀਡੀਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਸ਼ਵਾਸ ਨੂੰ ਕਮਾਲ ਹੋਈ ਪਈਆ ਅਸਤਾਂ ਦੀ ਬਰਿਆਦਾ ਨੂੰ ਬਰਾਬਰ ਰੱਖਿਆ ਜਾਵੇ ਜੀ ਆਪ ਦੇ ਆਪ ਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਨੇ ਚੁਣਿਆ ਨੁਮਾਇੰਦੇ ਨੇ ਬਾਜਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਇਹਨਾਂ ਨੇ ਆ ਵੀ ਵਿਧਾਨ ਸਭਾ ਦਾ ਹਿੱਸਾ ਹੈ ਤੁਸੀਂ ਆਪ ਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਇਹ कलाकार ने कलाकार नेमारेो जी बैठो स्पीकर साहब बैठो बाजवा जी बाजवा जी बैठो कंटीन्यू करो ਕੰਮ ਕੰਟੀਨਿਊ ਕਰੋ ਸਪੀਕਰਸ ਆਫ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ ਚਾਹੇ ਇਧਰ ਨੇ ਚਾਹੇ ਇਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ 2-2 3-3 ਲੱਖ ਲੋਕਾਂ ਦੇ ਨਮਾਇंदे ਨੇ ਤੇ ਇਹ ਜਨਾਬ ਇਕੱਲੇ ਸਾਰੇ ਨੂੰ ਸਟੇਜ ਉੱਤੇ ਲਿਆਦੇ ਨੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਇਹ ਸੀਆਈਐਸਐਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਵੀ ਰੇਜ਼ ਕੀਤਾ ਕਿ ਜੀ ਸੈਕਰੇਟੇਰੀਅਟ ਦੇ ਵਿੱਚ ਸੈਕਰੇਟੇਰੀਅਟ ਦੇ ਵਿੱਚ ਸੀਐਸਐਸ ਦੀ ਸਕਿਉਰਿਟੀ ਕੁਏ ਸਰ ਸੈਕਰੇਟੇਰੀਅਟ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੂਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜਿਹੜਾ ਆਹ ਮਤਾਂ ਤੁਸੀਂ ਬਰਿੰਦਰ ਗੋਇਲ ਜੀ ਦਾ ਬਰਿੰਦਰ ਗੋਇਲ ਜੀ ਦਾ ਮਤੇ ਜਿਹੜਾ ਪੜ ਕੇ ਦੇਖ ਲੋ ਜਿਹੜੀ ਪਾਖੜਾ BBMP ਦੀ ਜੂਰਿਸਡਿਕਸ਼ਨ ਹੈ ਜੂਰਿਸਡਿਕਸ਼ਨ ਹੈ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ 70 ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ ਹੁਣ ਸਾਡੀ ਔਰ ਹਿਮਾਚਲ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਕੇ BSF CISF ਆ ਕੇ ਕਬਜ਼ਾ ਕਰ ਲੈ ਵਾਟਸੈਸ ਦੱਸਦੇ ਮੈਂ ਹੈ ਉਸ ਦਾ ਤਾਂ ਕੀ ਲੌਜਿਕ ਜੀ ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ ਪ੍ਰੋਬਲਮ ਕੀ ਹੈ ਹੁਣ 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 ਪ੍ਰੋਬਲਮ ਕੀ ਹੈ ਬਾਜਵਾ ਦੀ ਤੁਸੀਂ ਬੈਠਾ ਉਹਨਾਂ ਨੂੰ ਗੱਲ ਕਰ ਲੈਂਦੇ ਹੋ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਤੇ ਭਾਜਪਾ ਵੇਸੀ ਬੜਾ ਮੇਲਜਾ ਖੰਡ ਫੇਰ ਇੱਕ ਘਰ ਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਲ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਸਕੇ ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਦਾ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਇਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਕਿ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਹਾਂ ਸਾਡੇ ਦੇ ਪਰਚਾ ਕਰਦਾ 36 ਗਰਾਉ ਪਰਚੇ ਹੈ ਉਹ 36 ਗਰਾਉ ਕੋਈ ਪਰਵਾਹ ਨਹੀਂ ਹੈਗੀ